ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਆਪਾਂ ਉੱਠ ਕੇ ਹੁਣ ਦੇਖਦੇ ਹਾਂ ਬਾਹਰ ਜਾ ਕੇ ਕੀ ਸਿਸਟਮ ਹੈ। ਤੇ ਬਾਕੀ ਸੀਸਾ ਦੇਖ ਲਓ ਮਾੜਾ ਜਿਹਾ, ਕਈ ਵਾਰ ਕੋਈ ਸੱਜਣ ਮਿੱਤਰ ਖੜਾ ਹੁੰਦਾ ਬਾਹਰ। ਹਾਂ, ਬਾਕੀ ਮੈਂ ਤੁਹਾਨੂੰ ਦਿਖਾਉਣਾ ਬਾਹਰ ਜਾ ਕੇ ਕਿਆ, ਬਾਹਰ ਜਾ ਕੇ ਦੇਖਦੇ ਹਾਂ ਕੀ ਮਾਹੌਲ ਆ। ਹਵਾ ਚੱਲ ਰਹੀ ਹੈ ਜੀ ਤਾਂ। ਇਹ ਰੁਪਿੰਦਰ ਨਾਲ ਤਾਂ ਕੱਪੜੇ ਵੀ ਧੋਤੇ ਸਾਜਰੇ ਸਾਜਰੇ, ਨਿਬੇੜਤਾ ਕੰਮ। ਹਵਾ ਚੱਲ ਰਹੀ ਠੰਡੀ। ਤੇ ਦੇਖਦੇ ਹਾਂ ਬਾਕੀ ਹੋਰ ਕੀ ਕੰਮ ਚੱਲ ਰਿਹਾ। ਕਿਆ ਬਣਾ ਰਹੇ ਹੋ? ਕੱਪੜੇ ਧੋ ਕੇ ਲਾਤੀਆਂ ਲਾਈਨਾਂ, ਧੁੱਪ ਨਿਕਲ ਆਈ। ਮੈਂ ਨਹੀਂ, ਸਾਢੇ ਸੱਤ ਹੋ ਗਏ। ਤੁਹਾਨੂੰ ਅੱਜ ਉਹ ਦਿਖਾਉਣਾ ਮੈਂ ਅੰਗੂਰ, ਕਈ ਦਿਨ ਹੋ ਗਏ ਦੇਖਿਆ ਨੂੰ। ਤੇ ਪਹਿਲਾਂ ਤੁਹਾਨੂੰ ਦਿਖਾਉਣਾ ਇੱਧਰ ਕੀ ਕਰ ਰਹੇ ਹੋ।
ਕੀ ਕਰ ਰਹੇ ਆ? ਕੱਪੜੇ ਧੋ ਲਏ।
ਨਿਬੜ ਗਿਆ?
ਬਸ ਤਾਂ ਤੁਹਾਡੇ ਸੁੱਕੇ ਪਏ ਪਏ ਨਿਬੇੜ ਦਿੰਦੇ ਆ।
ਵਾਹ ਜੀ ਵਾਹ,
ਸੁੱਕੇ ਸੁੱਕੇ ਪਏ ਪਏ ਆ ਤਾਂ ਮੈਂ ਚਾਹ ਪੀਣ ਲੱਗ ਗਈ ਤਾਂ ਰਹਿ ਗਏ ਥੋੜੇ ਜਿਹੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਮੈਂ ਵੀ ਦੇਖਿਆ ਨਿਕਲ ਕੇ ਬਾਹਰ, ਮੈਂ ਕਿਹਾ ਕੱਪੜੇ ਲਾਈਨਾਂ ਲਾਈਆਂ ਪਈਆਂ ਧੋ ਧੋ ਕੇ।
ਜਦ ਮੈਂ ਤੁਹਾਨੂੰ ਦੁੱਧ ਫੜਾ ਕੇ ਆਈ ਆ, ਬਸ ਆ ਲਾਸਟ ਰਹਿ ਗਈ ਸੀ।
ਹੈਂ, ਅੱਛਾ ਅੱਛਾ,
ਪਹਿਲਾਂ ਚਾਹ ਪੀ ਲਈਏ, ਫਿਰ ਉਹ ਕਰਾਂਗੇ। ਉਹ ਫੜਾਇਆ ਰੜਕਾ, ਉਹ ਟਰਾਲੀ ਦੇ ਪਿੱਛੇ ਪਿਆ।
ਠੀਕ ਹੈ ਠੀਕ ਹੈ। ਮੈਂ ਤੁਹਾਨੂੰ ਦਿਖਾਉਣਾ ਜੀ ਅੱਜ ਅੰਗੂਰ, ਵੱਡੇ ਵੱਡੇ ਹੋ ਗਏ ਹੁਣ ਤਾਂ ਬਹੁਤ। ਹਾਂ, ਬਸ ਇੱਕ ਮਿੰਟ ਮੈਂ ਰੜਕਾ ਦੇ ਆਵਾਂ ਉਹਨੂੰ। ਆ ਫੜਿਓ, ਮੈਂ ਉੱਧਰ ਅੰਗੂਰ ਦਿਖਾ ਦਾਂ। ਸਫਾਈ, ਵਾਹ ਕਿਆ ਬਾਤ ਹੈ। ਅਮਰੂਦ ਨੂੰ ਵੀ ਲੱਗਿਆ ਅੱਜ। ਮੈਂ ਛਾਂਗਤਾ ਸੀਗਾ, ਇਹ ਬਹੁਤ ਵੱਡਾ ਹੋ ਗਿਆ ਸੀ ਪਹਿਲਾਂ, ਐਤਕੀ ਸਾਰਾ ਹੀ ਨਵਾਂ ਫੁੱਟਿਆ ਇਹ। ਹਾਂ, ਖਰਾਬ ਹੋਣ ਲੱਗ ਗਏ ਸੀ ਅੰਗੂਰ, ਨਾ ਸੌਰੀ ਅਮਰੂਦ। ਤੇ ਹੁਣ ਇਹਨੂੰ ਲੱਗੇ ਨੇ ਛੋਟੇ ਛੋਟੇ, ਦੇਖੋ ਵਧੀਆ। ਹੁਣ ਖਰਾਬ ਨਹੀਂ ਹੋਣਗੇ, ਦਵਾਈ ਦਵਾਈ ਪਾਈ ਐਤਕੀ। ਹਮ, ਸਾਰਾ ਹੀ ਛਾਂਗਤਾ ਸੀ ਮੈਂ, ਬਹੁਤ ਵੱਡਾ ਹੋ ਗਿਆ ਸੀ। ਤੇ ਇਹਨੂੰ ਕੁਛ ਨਹੀਂ ਲੱਗ ਰਿਹਾ। ਹਮ, ਅੰਗੂਰ ਬਹੁਤ ਵਧੀਆ ਲੱਗੇ ਨੇ ਐਤਕੀ। ਦਿਖਾਵਾਂ ਤੁਹਾਨੂੰ ਐਂਟਰੀ 'ਚ। ਆਹ ਦੇਖੋ, ਭਰਿਆ ਭਰੀ ਪਈ ਹੈ ਬੇਲ। ਆਹ ਦੇਖੋ ਕਿੱਡੇ ਕਿੱਡੇ ਗੁੱਛੇ ਨੇ। ਇੱਧਰ ਦਿਖਾਉਣਾ ਸ਼ਾਮਾਂ ਚ ਹੋ ਗਏ। ਆਹ ਦੇਖੋ, ਦੇਖਦੇ ਹੋ, ਇਹ ਦੇਖੋ, ਇਹ ਤੁਹਾਨੂੰ ਸਵਾਰ ਕੇ ਦਿਖਾਉਣਾ ਜਿਹੜਾ ਬਾਹਰ ਰੋਸ਼ਨੀ ਬਹੁਤ ਜ਼ਿਆਦਾ। ਆਹ ਦੇਖੋ, ਦੇਖਦੇ ਹੋ ਪਿੱਛੇ ਉੱਪਰ ਬਹੁਤ ਨੇ, ਪਤਾ ਨਹੀਂ ਲੱਗ ਰਿਹਾ ਅਜੇ ਵਿੱਚ ਵਿੱਚ ਨੂੰ। ਆਹ ਦੇਖੋ, ਉਹਦੇ ਉੱਪਰ ਬੇਲ ਦੇ ਉੱਪਰ ਬਹੁਤ ਪਏ ਆ। ਆਹ ਦੇਖੋ, ਅੰਤੇ ਨਹੀਂ ਇੰਨੇ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਇਹ ਦੇਖੋ, ਇਹ ਇਹਦੇ ਨਾਲ ਸਪਰੇਅ ਨਹੀਂ ਵੱਜੀ ਹੈ ਨਾ ਇਹਦੇ 'ਤੇ, ਇਹ ਖਰਾਬ ਹੋ ਗਿਆ ਹੈ ਨਾ। ਜਿਹੜੇ ਸਪਰੇਅ ਹੋ ਗਈ, ਆ ਆਹ ਦੇਖੋ, ਇਹਦੇ ਸਪਰੇਅ ਹੋ ਗਈ ਸੀ ਵਿੱਚ ਵਿੱਚ ਨਾ, ਜਿਹਦੇ ਸਪਰੇਅ ਪਰ ਨਾ ਛਿੱਟਾ ਗਿਰਿਆ ਸਪਰੇਅ ਦਾ, ਉਹ ਖਰਾਬ ਹੋ ਗਏ। ਹੁਣ ਕਿਆ ਕਰੀਏ, ਸਪਰੇਅ ਬਿਨਾਂ ਕੋਈ ਚੀਜ਼ ਹੁੰਦੀ ਉਹ ਨਹੀਂ ਹੈ ਨਾ। ਹੁਣ ਆਹ ਗੁੱਛੇ ਦਿਖਾਉਂਦਾ ਤੁਹਾਨੂੰ ਮੈਂ। ਇਹ ਆਹ ਦੇਖੋ, ਇਹਦੇ ਸਪਰੇਅ ਨਹੀਂ ਕਿਤੇ ਵੱਜੀ ਹੈ ਨਾ, ਇਹ ਰਹਿ ਗਏ ਉਨੇ ਉਨੇ ਕੇ। ਹਾਂ, ਇੱਦਾਂ ਬਸ, ਹੁਣ ਸਪਰੇਅ ਬਿਨਾਂ ਕੋਈ ਚੀਜ਼ ਨਹੀਂ ਹੁੰਦੀ। ਆਹ ਦੇਖੋ, ਜਿਹੜੇ ਸਾਹਮਣੇ ਸਾਹਮਣੇ ਜਿੱਥੇ ਤੇ ਦਾਣਾ ਛਿੱਟੇ ਗਿਰ ਗਏ ਸਪਰੇਅ ਦੇ, ਵਧੀਆ। ਆਹ ਆਹ ਦੇਖੋ, ਹੁਣ ਇਹ ਪਰ ਨਹੀਂ ਗਿਰਿਆ ਹੋਣਾ, ਆਹ ਰਹਿ ਗਿਆ ਮਰਿਆ ਜੀ ਹੈ ਨਾ। ਬੇਲ ਤਾਂ ਉਹੀ ਹੈ। ਇੱਦਾਂ ਸਪਰੇਅ ਬਿਨਾਂ ਕੁਛ ਨਹੀਂ ਹੁੰਦਾ। ਦੇਖੋ, ਵਿੱਚ ਵਿੱਚ ਤਾਂ ਬਹੁਤ ਵਧੀਆ ਨੇ ਦਾਣੇ। ਇਹ ਆਹ ਦੇਖੋ ਹੈ ਨਾ, ਭਰੇ ਪਏ ਆ ਫੁੱਲ।
ਉਹਨਾਂ ਕੱਪੜੇ ਨਾਲ ਦੀ ਨਾਲ।
ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦਾ, ਉੱਪਰ ਗਿਰਿਆ ਗੁੱਛਾ। ਇਹ ਆਹ ਆਹ ਦੇਖੋ, ਮੈਂ ਨਾ ਦੋ ਕਿੱਲੋ ਦਾ ਹੋਣਾ ਇਕੱਲਾ ਹੀ। ਦਾਬਾਂ ਦੱਬੀਆਂ ਨੇ ਆਪਾਂ ਨੇ ਇਹਦੀਆਂ ਗਾਹਾਂ ਵਾਸਤੇ, ਇਹ ਜੜੇ ਹੋ ਹੋ ਜਾਂਦੀ ਨਾ, ਟਾਹਣੀ ਲੱਗ ਜਾਂਦੀ ਹੈ ਹੈਗੇ ਇਹ। ਹਾਂ, ਵੈਸੇ ਇੱਕ ਹੋਰ ਫਾਇਦਾ, ਥੱਲੇ ਪਿੰਜਰਾ ਰੱਖਿਆ ਹੋਇਆ ਰੈਂਬੋ ਦਾ। ਹਾਂ, ਇਹਨੂੰ ਉੱਤੋਂ ਛਾਂ ਹੈ ਬਹੁਤ, ਦੇਖੋ ਕਿੰਨੀ ਗੂੜ੍ਹੀ ਛਾਂ ਹੈ। ਹਾਂ ਹਾਂ, ਇਹ ਦੋ ਫਾਇਦੇ ਕਰ ਰਹੀ ਹੈ। ਵਿਹੜੇ ਦੇ ਵਿੱਚ ਨਾਲੇ ਪੱਕਾ ਥੱਲੇ ਫਰਸ਼, ਇੱਕ ਉਹ ਖੁੱਡਾ ਜਿਹਾ ਰੱਖ ਲਏ ਸੀ ਦੁੱਧ ਨੇ। ਐਂ ਦੀ ਵੀ ਲੋੜ ਪੈਣੀ ਹੈ ਕੱਦੂ ਵਾਲੀ ਤਵੀਆਂ ਦੀ, ਸਾਲ ਭਰ ਹੋਏ ਖੜੀਆਂ ਨੂੰ। ਅਤੇ ਬਾਕੀ ਦੇਖਦੇ ਹਾਂ, ਕੱਪੜੇ ਧੋ ਹੋ ਰਹੇ ਆ ਮੈਡਮ ਦੇ। ਧੁੱਪ ਦੇ ਹੁਣੀ ਇੰਨੀ ਚੁਭਣ ਲੱਗ ਗਈ।
ਸੱਤ ਵਜੇ ਨਾ ਪੂਰੀ ਧੁੱਪ ਹੋ ਜਾਂਦੀ ਆ।
ਹਾਂ, ਮੈਂ ਉਹੀ ਗੱਲ ਕਰ ਰਿਹਾ ਮੈਂ, ਸੱਤ ਵਜੇ ਧੁੱਪ ਚੁਭਣ ਲੱਗ ਗਈ। ਦੇਖ,
ਸੱਤ ਵਜੇ ਐਨ ਪੂਰੀ ਐਂ ਹੁੰਦਾ, ਸੱਤ ਤੇ ਪਹਿਲਾਂ ਪਹਿਲਾਂ ਵਿਹੜਾ ਸਾਫ਼ ਹੋ ਜਾਂਦਾ।
ਇਹ ਵੀ ਵਿਚਾਰੇ ਅੰਦਰ ਆ ਕੇ ਕਾਮਯਾਬ ਹੋਏ ਨੇ।
ਮੋਟੇ ਮੋਟੇ ਜਿਹੇ ਪੱਤੇ ਜਿਹੇ ਬਸ ਜਿਹੜੇ ਉਹੀ ਚੱਕੇ ਆ।
ਪਹਿਲਾਂ ਇਹ ਲਾਏ ਹੋਏ ਸੀ ਕਿਆਰੀਆਂ 'ਚ ਉੱਧਰ ਨਾ, ਸੌਰੀ, ਪਾਰਕ 'ਚ ਕਿਆਰੀਆਂ ਕਹਿਣ ਦੀ ਆਦਤ ਸਾਨੂੰ। ਅਤੇ ਹੁਣ ਉਰੇ ਵਧੀਆ ਚੱਲ ਗਏ। ਆਹ ਉੱਪਰ ਉਤਾਰ ਕੇ ਲਿਆਈ ਜਿਹੜੀ ਹੈ ਆ, ਦੁਪਹਿਰ ਖਿੜੀ ਹੈ।
ਹੈ। ਹਾਂਜੀ ਹਾਂਜੀ।
ਆਹ ਸੁੱਕ ਗਈ ਤੀ ਉੱਪਰ ਜਮਾਂ ਹੀ।
ਉੱਪਰ ਪਾਣੀ ਪਾਣੀ ਨਹੀਂ ਚੱਲਦਾ ਤਾਂ ਕੋਈ।
ਹਾਂ,
ਉੱਪਰ ਨਾ ਨਹੀਂ ਹੁੰਦਾ ਤਾਂ ਜਾ ਵੀ ਮੇਰਾ ਘਰ ਉੱਪਰ।
ਬੱਲੇ, ਪਿਛਲੇ ਸਾਲ ਦੀ ਹੈ ਨਾ ਇਹ, ਪਿਛਲੇ ਸਾਲ ਦੀ ਹੈ।
ਪਿਛਲੇ ਸਾਲ ਲਾਈ ਸੀ।
ਐਤਕੀ ਰੂਹੀ 'ਚ ਆਹ ਤਿੰਨ ਦਿਨ ਪਾਣੀ ਪਾਇਆ, ਹਰੀ ਹੋ ਗਈ, ਦੇਖ ਲਓ।
ਆ ਤਾਂ ਹੋ ਜਾਂਦੀ ਹੈ ਸਹੀ ਸਾਊ ਜੀ।
ਇੱਕ ਇਹ ਲਿਆਇਆ, ਇੱਕ ਆਹ ਪਈ ਛੋਟੀ ਜਿਹੀ,
ਜਿਹੜਾ ਉੱਪਰ ਲੱਗਿਆ ਹੋਇਆ ਉਹ 'ਚ ਮੈਂ ਪਾਣੀ ਪਾ ਕੇ ਆਈ ਸੀ ਪਰਸੋਂ।
ਇਹ ਵੀ ਇਹ ਵੀ ਉੱਪਰੋਂ ਤੋਂ ਲਿਆਂਦੀ ਹੈ।
ਪਰਸੋਂ ਦਾ ਫੇਰ ਨਹੀਂ ਜਾਇਆ ਗਿਆ।
ਇੱਕ ਇਹ ਬੂਟਾ ਲਿਆਂਦਾ।
ਆਹ ਜਿਹੜਾ ਗਮਲਾ ਟੁੱਟ ਨਹੀਂ ਗਿਆ ਉੱਪਰ, ਉਹ ਚੋਂ ਲਿਆ ਕੇ।
ਹੂੰ ਲਓ ਧੋ ਧੋ ਕੇ ਕੱਪੜੇ ਲਾਤੀਆਂ ਲਾਈਨਾਂ ਰਜਿੰਦਰ ਖਾਨ ਨੇ। ਬੱਲਾ ਬੱਲਾ। ਆਜੋ ਸਬਜ਼ੀ ਤੋੜ ਲਈਏ। ਲਓ ਜੀ, ਹੁਣ ਤੋੜਦੇ ਹਾਂ ਸਬਜ਼ੀ, ਤੁਹਾਨੂੰ ਦਿਖਾਉਂਦੇ ਇੱਧਰ ਵੀ। ਲਓ ਜੀ, ਆ ਜਮੇ ਵਿੱਚ ਹੀ ਆਪਣੀ ਸਬਜ਼ੀ ਆਦੇ ਘਰ ਦੇ ਵਿੱਚ ਆਉਂਦੇ ਆ। ਉਹ ਮੈਡਮ ਦਾ ਘੁੰਮਣ ਚ ਉੱਪਰ ਘੁੰਮੇ ਹੈਂ।
ਆ ਦੇਖੋ, ਖੜ ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਹੈ।
ਕਿਆ
ਅਰੇ ਤੁਸੀਂ ਪਾਇਆ
ਰੇਹ ਥੋੜੀ ਹੈ, ਪਤਾ ਨਹੀਂ ਕਿਸੇ ਨੇ ਗੇਰ ਤਾਂ ਨਾ ਰੇਹ ਹੈ,
ਹੋਰ ਕੀ ਹੈ? ਇਹ ਹੈ।
ਕਿਹਨੇ ਗੇਰ ਤੇ? ਆਸ਼ੂ ਦੇ ਕੰਮ ਆਏ ਫਿਰ।
ਨਾ ਨਾ, ਕੱਲ ਸ਼ੈੱਡ ਸਾਫ਼ ਕਰਿਆ ਹੋਣਾ, ਉੱਥੇ ਹੋਣਾ।
ਹਾਂ, ਡਾਈ ਰੇਹ ਪਿਆ। ਕੀ ਕਹਿੰਦੇ ਹੋ?
ਆ ਦੇਖੋ, ਇੱਧਰ ਨੂੰ ਆ ਕੇ ਦੇਖੋ,
ਉਹ ਉਹਦਾ ਬੂਟਾ ਇਹ
ਨਰਮ ਕਪਾਹ।
ਨਰਮਾ
ਫੁੱਲ ਦੇਖੋ ਕਿੰਨੇ ਸੋਹਣੇ ਆ।
ਖੜੀ ਦਿਨ ਇੱਕ ਕਪਾਹ ਦਾ ਬੂਟਾ।
ਆਪਣੇ ਤਾਂ ਪਹਿਲੀ ਵਾਰ ਹੋਇਆ ਨਾ, ਕਿੰਨੇ ਸੋਹਣੇ ਫੁੱਲ ਹੈ ਨਾ।
ਹੂੰ ਆਉਣਗੇ
ਉਹਨੂੰ ਪੱਟ ਕੇ ਉੱਧਰ ਲਾ ਦਈਏ ਗਮਲੇ 'ਚ।
ਕਿ ਨਾ, ਏਦਾਂ ਹੀ ਵਧੀਆ ਲੱਗਦਾ ਉਰੇ।
ਹੈਂ, ਹਾਂ, ਇੱਕ ਝੜ ਗਿਆ। ਜਿਹੜੇ ਆ ਇਹਨਾਂ ਨੂੰ ਮਤਲਬ ਉਹ ਲੱਗੂਗੇ ਹਨਾ।
ਹਾਂ, ਫੁੱਲ ਦੇ ਬਾਅਦ ਇਹਨੂੰ ਆਊਗਾ ਟਿੰਡਾ।
ਟਿੰ- ਆ ਗਿਆ ਵਿੱਚ,
ਹੂੰ, ਟਿੰਡੇ ਦੇ ਬਾਅਦ ਫਿਰ ਇਹਨੂੰ ਲੱਗੂ ਕਪਾਹ ਦਾ।
ਝੜ ਗਿਆ ਹਵਾ ਨਾਲ ਇਹਨੂੰ ਕਪਾਹ। ਬਸ ਹੁਣ ਤਾਂ ਆਪਾਂ ਲੋੜ ਹੁਣ ਤਾਂ ਆਪਣੀ ਰੂਈ ਵੀ ਘਰ ਦੀ ਹੋ ਜਾਣੀ ਹੈ।
ਹੂੰ, ਤੁਹਾਨੂੰ ਦਿਖਾਉਣਾ ਉੱਧਰ ਜਾ ਕੇ ਮੈਂ। ਕੱਲ੍ਹ ਪਨੀਰੀ ਬੀਜੀ ਹੈ ਖੇਤਾਂ 'ਚ, ਜਨਰੇਟਰ ਪਾਇਆ ਖੜ੍ਹਾ ਟਰੈਕਟਰ ਦੇ ਪਿੱਛੇ। ਇਹ ਮਿਰਚਾਂ ਦੇ ਬੂਟੇ ਬਹੁਤ ਵਧੀਆ ਲੱਗ ਰਹੇ, ਮਿਰਚਾਂ ਲੱਗਣ ਲੱਗ ਗਈਆਂ ਉਹਨੂੰ ਵੀ। ਇੱਕ ਬੇਲ ਆਏ ਆ। ਹੁਣ ਦੇਖੋ ਨਸਲ ਉਹਦਾ ਕਿਸਮ ਕਿਸਮ ਦਾ ਫਰਕ ਹੈ ਨਾ। ਇਹਨੂੰ ਵਿਚਾਰੇ ਨੂੰ ਲੱਗਿਆ ਇੱਕ ਹੀ ਗੁੱਛਾ ਮੈਨੂੰ ਲੱਗਦੀ, ਇੱਕ ਦੋ ਗੁੱਛੇ ਲੱਗੇ ਹੋਣਗੇ ਇਹਨੂੰ, ਉਹ ਵੀ ਦਿਖਾਉਣਾ ਬਾਅਦ ਚੋਂ। ਪਹਿਲਾਂ ਇੱਧਰ ਤੋੜ ਲਈਏ ਸਬਜ਼ੀ।
ਐਤਕੀ ਆਪਣੇ ਉਹ ਟਮਾਟਰ ਉਹ ਉੱਕਣਾ ਕਾਮਯਾਬ ਨਹੀਂ ਹੋਏ ਜਿਵੇਂ ਪਿਛਲੀ ਵਾਰ ਫਲ ਲੱਗਿਆ ਨਾ ਟਮਾਟਰਾਂ ਨੂੰ।
ਹੂੰ ਭਿੰਡੀ ਲੱਗੀ ਹੋਈ
ਭਿੰਡੀ ਤਾਂ ਵਧੀਆ ਹੈ, ਆ ਤਾਂ ਦੂਏ ਤੀਏ ਦਿਨ ਹੋ ਜਾਂਦੀ ਹੈ।
ਕਿ ਟਮਾਟਰ ਟਮਾਟਰ ਬਾਈ ਸੇਕ ਬਹੁਤ ਹੈ।
ਜਿਵੇਂ ਉਹ ਨਹੀਂ ਹੁੰਦਾ,
ਇੱਕ ਮੈਂ ਐਸਾ ਤੁਹਾਨੂੰ ਇਹਦੀ ਕੰਧਾਂ ਦਾ ਸੇਕ ਮਾਰਦਾ ਸਭ ਤੋਂ ਵੱਧ ਬਸ।
ਮੈਂ ਤਾਂ ਕਹਿੰਦੀ ਆ ਨਾ ਚੀਜ਼ਾਂ ਗਮਲਿਆਂ 'ਚ ਲਾ ਕੇ ਜਾਉ, ਬਾਲਟੀਆਂ ਬੁਲਟੀਆਂ 'ਚ ਆਪਣੇ ਉਹ 'ਚ ਹੈ ਨਾ, ਜਿਵੇਂ ਮਰਜ਼ੀ ਛਾਂ 'ਚ ਕਰ ਹੈ।
ਇੱਕ ਆਹ ਖੜਾ ਉਹਦਾ ਪੌਦਾ ਕਪਾਹ ਦਾ, ਇੱਕ ਆਹ ਹੈ।
ਇੱਕ ਆ, ਇੱਕ ਉਹ ਤਾਂ, ਇੱਕ ਆਹ ਤਾਂ ਚਾਰ ਹੈ। ਪਰ ਹੁਣ ਤਾਂ ਆਪਣੀ ਰੂਈ ਵੀ ਘਰ ਦੀ ਹੋ ਜੂ,
ਹੂੰ ਗਾਹਾਂ ਵਾਸਤੇ ਰੂਮ ਵੀ ਘਰ ਦੇ। ਇੱਕ ਆਹ ਲੱਗੀ ਵੀ ਮੈਂ ਸਾਹਮਣੇ, ਆਹ ਤੋੜੀ,
ਰੂਈ ਵੀ ਘਰ ਦੀ ਹੋ ਜੂ। ਜਿਹੜੀਆਂ ਪੱਕ ਜਾਂਦੀਆਂ ਉਹਨਾਂ ਨੂੰ ਤੋੜਨ ਨੂੰ ਬੜਾ ਉਹਨਾਂ ਨੂੰ ਉਹ ਖਿੱਚਣਾ ਪੈਂਦਾ ਹੈ ਨਾ।
ਆਹ ਦੇਖ ਤੋੜੀ ਤੇ ਤੇ
ਕਿੱਥੇ ਕੱਚੀਆਂ ਛੇਤੀ ਟੁੱਟ ਜਾਂਦੀਆਂ, ਪੱਕੀਆਂ ਨੂੰ ਥੋੜ੍ਹਾ ਟਾਈਮ ਲੱਗਦਾ।
ਤੇ ਕਿੰਨਾ ਫਾਇਦਾ ਘਰ ਦੀ ਸਬਜ਼ੀ ਹੋਈ, ਤਾਜ਼ੀ ਤਾਜ਼ੀ ਤੋੜ ਕੇ ਬਣਾ ਲਓ ਆਪਣੀ।
ਖਾ ਲਈ, ਮਿਹਨਤ ਵੀ ਤਾਂ ਹੈਗੀ ਹੈ।
ਹੂੰ
ਕਿਤੇ ਭਾਈ ਦੇ ਲੈ ਕੇ ਟੋਕਰੀ ਪਵਾ ਲੈਣੀ ਹੈ।
ਹਾਂ ਹਾਂ, ਇੱਕ ਆਹ ਬੂਟਾ ਖੜਾ, ਕਈ ਹੋ ਗਏ ਕਪਾਹ ਦੇ।
ਕਿੱਥੇ ਫਿਰ ਸਾਰਾ ਦਿਨ ਹੋਰ ਵਾਰ ਵਾਰ ਫਿਰ ਇਹਨੂੰ ਦੇਖਣਾ ਆ ਕੇ ਹਨਾ।
ਲੈ ਟਮਾਟਰ ਵੀ ਪੱਕਿਆ ਵਾ।
ਦੂਰ ਖੜ ਕੇ ਦਿਖਦੀਆਂ ਭਿੰਡੀਆਂ ਵੀ ਕਿੱਥੇ ਕਿੱਥੇ ਹੈਗੇ ਆ।
ਹੂੰ, ਟਮਾਟਰ ਹੁਣ ਆਏ ਕਈ ਚੀਜ਼ਾਂ ਇਹ ਘਰ ਦੀਆਂ ਹੋ ਗਈਆਂ। ਕੱਲ੍ਹ ਮੈਂ ਕੱਕੜੀ ਤੋੜ ਕੇ ਲੈ ਗਿਆ ਉਰੇ ਤੇ। ਆਹ ਵੀ ਪੱਕਣ ਵਾਲੇ ਨੇ ਟਮਾਟਰ ਇੱਧਰ ਵੀ ਦੋ ਤਿੰਨ।
ਆਹ ਪੱਕੇ ਵੀ ਇੱਧਰ।
ਇਹ ਐਲੋਵੇਰਾ ਇੱਧਰ ਹੈਗੇ ਪੱਕੇ ਵੇ। ਲੈ ਹੁਣ
ਹਾਂ, ਜਿਹੜੇ ਆਪਣੇ ਆਪ ਪਤਾ ਕਿਉਂ ਹੁੰਦੇ ਆ ਆਪਣੇ ਹਨਾ, ਹਰ ਇੱਕ ਵਾਰ ਜਿਹੜੇ ਗਲ ਜਾਂਦੇ ਆ, ਸਿੱਟ ਦਿੰਦੇ ਉੱਪਰ ਉਹਨੂੰ, ਆਹੀ ਜੰਮ ਜਾਂਦੇ ਫਿਰ ਉਹ।
ਖਰਾਬ ਹੋ ਗਏ, ਥੱਲੇ ਲੱਗ ਜਾਂਦੇ। ਹਾਂ, ਉਹ ਜੰਮਿਆ ਨੇ ਕਹਾ ਕੱਲ੍ਹ ਕਰੇਲੇ ਤੋੜੇ ਚਾਰ ਪੰਜ ਮੈਂ ਛੋਟੇ ਛੋਟੇ। ਟਮਾਟਰ ਦੇ ਬੂਟੇ ਕਈ ਨੇ।
ਟਮਾਟਰ ਤਾਂ ਸੁੱਕ ਗਏ,
ਨਹੀਂ, ਕਿਤੇ ਨਹੀਂ ਜਾਂਦੇ ਹਜੇ।
ਧੁੱਪ ਪਤਾ ਨਹੀਂ ਜ਼ਿਆਦਾ ਹੈ ਹਨਾ।
ਇੱਕ ਆਹ ਬੂਟਾ ਟਮਾਟਰ ਦਾ ਦਿਖਾਵਾਂ ਤੁਹਾਨੂੰ, ਕਰੇਲੇ ਲੱਗੇ ਹੋਏ ਛੋਟੇ। ਆਹ ਦੇਖੋ,
ਇਹਨਾਂ ਨੂੰ ਨਾਲ ਦੀ ਨਾਲ ਕੱਢ ਦਿਆ ਕਰੋ ਨਾ ਫਿਰ। ਹੂੰ
ਕਰੇਲੇ ਲੱਗਦੇ ਨੇ ਵਧੀਆ ਛੋਟੇ ਛੋਟੇ, ਕੱਲ੍ਹ ਤੋੜੇ ਨੇ ਕਈ।
ਹੈ
ਹੈਂ, ਭਿੰਡੀਆਂ ਤੋੜ ਲਾ ਫਿਰ, ਪੱਟ ਲਈ ਘਾਹ ਪੂਜਾ। ਇੱਧਰ ਵੀ ਨੇ ਭਿੰਡੀਆਂ ਆਪਣੀਆਂ, ਦੋ ਪਲਾਟ ਲਾਏ ਵੇ।
ਜਿਹੜੀਆਂ ਵਿੰਗੀਆਂ ਹੀ ਹੋ ਜਾਂਦੀਆਂ, ਇਹਨੂੰ ਪੱਕ ਜਾਂਦੀ ਛੇਤੀ।
ਹਾਂ, ਆਹ ਦੇਖੋ, ਹਰੇਕ ਬੂਟੇ ਨੂੰ ਹੈਗੀਆਂ ਦੋ ਦੋ, ਇੱਕ ਇੱਕ, ਦੋ ਦੋ।
ਮੈਂ ਕਿਹਾ ਚ ਵੀ ਕਿੰਨਾ ਕਬਾੜ ਹੋ ਗਿਆ। ਜਦ ਨਾ ਮਤਲਬ ਇਹਨੂੰ ਪਾਣੀ ਦਿਆ ਹੁੰਦਾ ਨਾ, ਫਿਰ ਛੇਤੀ ਪੱਟ ਹੋ ਜਾਂਦਾ।
ਜਿਹੜੀ ਮਾੜੀ ਜਿਹੜੀ ਮਾੜੀ ਜਿਹੀ ਪੱਕ ਜਾਂਦੀ ਆ, ਉਹੀ ਨਹੀਂ ਟੁੱਟਦੀ।
ਨਹੀਂ ਫਿਰ ਛੇਤੀ ਪੱਟ ਹੋ ਜਾਂਦਾ ਹੱਥ ਨਾਲ, ਨਹੀਂ ਫਿਰ ਖੁਰਪੀ ਲੈ ਕੇ ਘੁੰਮੀ ਜਾਓ।
ਚੱਲ ਫਿਰ
ਆਹ ਤਾਂ ਮਿਰਚਾਂ ਵੀ ਹੋ ਗਈਆਂ ਹੋਣੀਆਂ ਤੋੜਨ ਵਾਲੀਆਂ ਨਾ।
ਹੁਣ ਤੋੜਦੇ ਹਾਂ।
ਉਹ ਦੇਖੋ
ਹੂੰ, ਹੋ ਗਿਆ ਖਾਣ ਜੋਗੀ। ਆਹ ਦੇਖੋ ਆਪਣਾ ਕਿੰਨਾ ਸੋਹਣਾ ਮਿਰਚਾਂ ਲੱਗੀਆਂ, ਬੂਟਾ ਭਰਿਆ ਪਿਆ। ਹਜੇ ਹੁਣੀ ਲੱਗਣ ਲੱਗੀਆਂ ਨੇ ਇਹਨੂੰ ਥੋੜ੍ਹੇ ਦਿਨ ਤੋਂ।
ਦੋ
ਆਹ ਦੇਖ, ਇਹਨੂੰ ਵੀ ਕਾਫੀ ਲੱਗੀਆਂ ਗੁੱਛੇ। ਆਹ ਦੇਖ, ਤੂੰ ਕਹਿੰਦੀ ਹੈ ਨਹੀਂ। ਆਹ ਦੇਖੋ, ਛੋਟੀਆਂ ਹਜੇ ਕੱਚੀਆਂ, ਦੋ ਇੱਕ ਦੋ ਦਿਨ ਤੱਕ ਹੋ ਜਾਣਗੀਆਂ। ਇਹਨੂੰ ਵੀ ਲੱਗੀਆਂ, ਸਾਰਿਆਂ ਨੂੰ ਲੱਗੀਆਂ ਹੋਈਆਂ। ਇਹਦੀ ਕਰੀ ਸੀ ਥ੍ਰੀ ਕਟਿੰਗ ਜਿਹੜੀ ਤੁਹਾਨੂੰ ਪਹਿਲਾਂ ਦਿਖਾਇਆ ਤਾ ਮੈਂ। ਇਹਨੂੰ ਦੇਖੋ ਕਿਆ ਲੱਗਦਾ ਹੁਣ। ਹਵਾ ਚੱਲ ਪਈ। ਇਹਨੂੰ ਵੀ ਲੱਗੇ ਹੋਏ ਕਾਫੀ। ਆਹ ਬੂਟੇ ਵੱਡੇ ਵੱਡੇ ਹੋ ਗਏ, ਇਹਨਾਂ ਨੂੰ ਲੱਗਿਆ ਕੁਝ ਨਹੀਂ। ਚਲੋ ਲੱਗਣਗੇ ਜਿਹੜੇ ਹੁਣ ਲੱਗੇ ਹੋਏ ਆ।
ਬਸ ਠੀਕ ਆ, ਬਹੁਤ ਹੈ। ਪੱਕੇ ਤੋੜ ਲੂੰਗੀ ਫਿਰ ਹੋਰ।
ਹੂੰ।
ਇਹਨਾਂ ਦਾ ਕੁਛ ਨਹੀਂ ਵਿਗੜਦਾ, ਲਾਲ ਵੀ ਹੋ ਗਈਆਂ ਤਾਂ ਵੀ ਚੱਲ ਪੈਣਾ।
ਲੈ ਦਿਖਾਵਾਂ ਮੈਂ ਇਹਨੂੰ ਤਾਂ ਨਹੀਂ ਕੋਈ ਗੁੱਛਾ ਹੈਗਾ ਮੈਨੂੰ ਲੱਗਦਾ ਯਾਰ ਕਿ ਲੱਗਿਆ ਹੈ ਇਹਨੂੰ ਹੋਊਗਾ ਇੱਕ ਅੱਧਾ ਤਾਂ
ਹੂੰ ਐਨੂੰ ਲੱਗੇ ਹੈਗੇ ਇੱਥੇ ਗੁੱਛਾ ਹੈ।
ਹੈਗਾ, ਦਿਖਦਾ ਨਹੀਂ ਵਿਚਾਰਾ ਉਹ ਵੀ ਕਿਤੇ। ਰਵਿੰਦਰ ਕੌਰ ਚਲੇ ਗਈ ਉੱਪਰ, ਮਾਤਾ ਵੀ ਆ ਗਈ। ਮਾਤਾ ਨੂੰ ਮੁਆਇਨਾ ਕਰਨਾ ਇਹ ਵੀ ਕਿਆ ਕਰਿਆ ਨਿਆਣਿਆਂ ਨੇ। ਦੇਖੋ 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 ਦੇਖੋ, ਮੈਂ ਦੂਰ ਖੜਾ।
ਇਹਨੂੰ ਕਰੇਲਾ ਲੱਗਿਆ ਦੇਖਦੇ ਬਹੁਤ ਬੜੇ।
ਆਹ ਦੇਖ ਦੇਖ, ਮਾਤਾ ਮੁਆਇਨਾ ਕਰ ਰਹੀ ਹੈ। ਹਾਂ ਹੂੰ ਮਾਤਾ ਨੇ ਮੁਆਇਨਾ ਕਰਨਾ ਵੀ ਕਿਆ ਹੋ ਗਿਆ, ਕਿਆ ਕਰਤਾ।
ਲੰਬੀ ਕਰੇਲੀ ਆ।
ਹਾਂ, ਇੱਧਰ ਵੀ ਲੱਗੀ ਹੋਈ ਆ ਉਹਦੇ ਭਾਈ, ਉਹ ਤੇ ਲੱਗਿਆ ਕਿੱਡਾ ਬੜਾ।
ਕੀ ਆ ਉਹ ਮਾੜਾ ਜਿਹਾ
ਇੱਧਰ ਦੇਖ, ਉਹ ਦੇਖ ਕਿੱਡੀ ਲੱਗੀ ਹੋਈ
ਕਰੇਲਾ ਕਰੇਲੀ ਆ।
ਕਰੇਲੀ ਆ ਉਹ ਵੀ।
ਹਾਂ, ਲੰਬੀ ਕਰੇਲੀ ਹੈ।
ਹੂੰ ਚਲੋ ਠੀਕ ਹੈ ਜੀ, ਓਕੇ।
ਤੁਸੀਂ ਜਾਓ ਤਾਂ ਮੈਂ ਇੱਕ ਕੰਮ ਹੋਰ ਕਰਨਾ ਹੈ, ਜੋ ਕਰਾਂ। ਕਿੰਨਾ ਕੁ ਟਾਈਮ ਲਾ ਕੇ ਆਉਂਗੇ ਤੁਸੀਂ?
ਉਹ ਚੱਕੇ ਨਾ ਮੁੜਿਆ ਅੱਧੇ ਘੰਟੇ ਨਾ, ਵੀਹ ਮਿੰਟ ਆਹ ਦਸ ਮਿੰਟ ਆਈ ਰਹੇ ਮੋਟਰਸਾਈਕਲ।
ਦਸ ਮਿੰਟ, ਅੱਧਾ ਘੰਟਾ? ਰੁਪਾਲੇ ਨਹੀਂ ਜਾਣਾ ਹੈ। ਹਾਂ, ਆਹੀ ਲੈ ਜਾਓ ਐਕਟਿਵਾ ਤੇ, ਜੋ ਅੱਗੇ ਰੱਖ ਹੋ ਜਾਊਗਾ ਨਾਲੇ ਹੈਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਣੇ ਬਲੌਗ ਦੀ ਤਾਂ ਅੱਜ ਸਰਦਾਰ ਜੀ ਨੇ ਕਰਤੀ ਸ਼ੁਰੂਆਤ। ਕਹਿੰਦੇ ਤੁਸੀਂ ਕੁਝ ਨਹੀਂ ਕਰਨਾ ਹੈਗਾ, ਕਿੰਨੇ ਦਿਨ ਹੋ ਗਏ ਤੁਸੀਂ ਕੋਈ ਵੀਡੀਓ ਨਹੀਂ ਬਣਾ ਰਹੇ ਹੈਗੇ, ਤੇ ਅੱਜ ਤੁਹਾਡਾ ਬਲੌਗ ਅਸੀਂ ਸ਼ੁਰੂ ਕਰਦੇ ਹਾਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਿਓ, ਠੀਕ ਹੈ ਨਾ। ਕਹਿੰਦੇ ਕਰ ਲਿਓ ਨਹੀਂ, ਮੈਂ ਤਾਂ ਕਰਕੇ ਆ ਗਿਆ, ਠੀਕ ਹੈ ਨਾ। ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਆਪਾਂ ਨੇ ਕੱਪੜੇ ਕੁੱਪੜੇ ਧੋ ਲਏ ਹੈ ਨਾ, ਕੱਪੜੇ ਧੋ ਕੇ ਆਪਾਂ ਨੇ ਬਾਹਰ ਸਾਰੀਆਂ ਸਫਾਈਆਂ ਵਗੈਰਾ ਕਰਤੀਆਂ ਇਹਨਾਂ ਦੇ ਸੁੱਤੇ ਪਏ ਪਏ। ਤੇ ਐਵੇਂ ਹੁੰਦਾ ਹੈ ਨਾ, ਬਾਹਰ ਜਲਦੀ ਸਾਡੇ ਤਾਂ ਮਤਲਬ ਵਿਹੜੇ 'ਚ ਸੱਤ ਵਜੇ ਮਤਲਬ ਪੂਰੀ ਧੁੱਪ ਆ ਜਾਂਦੀ ਹੈ ਨਾ। ਐਵੇਂ ਹੁੰਦਾ ਕਿ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਜੇ ਬਾਹਰ ਸਫਾਈਆਂ ਹੋ ਜਾਣ ਤਾਂ ਵਧੀਆ ਗੱਲ ਹੈ, ਨਹੀਂ ਉਹ ਤੋਂ ਬਾਅਦ ਤਾਂ ਫਿਰ ਬਹੁਤ ਔਖਾ ਲੱਗਦਾ ਹੈ ਨਾ, ਇੱਕ ਮਜਬੂਰੀ 'ਚ ਕਰਨੀਆਂ ਪੈਂਦੀਆਂ। ਕਿਉਂਕਿ ਜਦੋਂ ਸਰਦੀਆਂ ਦੇ ਦਿਨ ਹੁੰਦੇ ਆ ਨਾ, ਉਦੋਂ ਤਾਂ ਮੈਂ ਸ਼ਾਮ ਨੂੰ ਹੀ ਵਿਹੜਾ ਸਾਫ਼ ਕਰ ਦਿੰਦੀ ਹਾਂ ਹੈ ਨਾ, ਕਿਉਂਕਿ ਸਵੇਰੇ ਸਵੇਰੇ ਧੁੰਦ ਹੁੰਦੀ ਹੈ, ਵਿਹੜਾ ਗਿੱਲਾ ਹੋ ਜਾਂਦਾ। ਅਤੇ ਆਪਾਂ ਸ਼ਾਮ ਨੂੰ ਸ ਜਿੰਨਾ ਕਿ ਮਤਲਬ ਉਹ ਹੁੰਦਾ ਹੈ ਨਾ, ਆਪਾਂ ਸਾਫ਼ ਸਫਾਈ ਕਰ ਦਿੰਦੇ ਹਾਂ ਸਾਰੀ। ਕਿ ਸਰਦੀਆਂ 'ਚ ਵੈਸੇ ਹੈ ਨਾ ਮਤਲਬ ਇੱਕ ਦੋ ਦਿਨ ਲੰਘ ਵੀ ਜਾਂਦਾ ਹੈ ਅਤੇ ਬਹੁਤ ਪੱਤੇ ਪੁੱਤੇ ਹੁੰਦੇ ਨਹੀਂ ਹੈਗੇ, ਹੋਰ ਜ਼ਿਆਦਾ ਹੁੰਦਾ ਨਹੀਂ। ਅਤੇ ਹੁਣ ਹਵਾ ਕਰਕੇ ਇੰਨੇ ਪੱਤੇ ਜ਼ਿਆਦਾ ਹੋ ਜਾਂਦੇ ਆ ਅਤੇ ਇੱਧਰੋਂ ਧੁੱਪ ਹੋ ਜਾਂਦੀ ਹੈ। ਹੁਣ ਸ਼ਾਮ ਨੂੰ ਵੀ ਨਹੀਂ ਕਰ ਸਕਦੇ। ਐ ਹੁੰਦਾ ਜੇ ਸ਼ਾਮ ਨੂੰ ਆਪਾਂ ਨੇ ਸਫਾਈ ਕਰਤੀ, ਰਾਤ ਨੂੰ ਹਨੇਰੀ ਆ ਗਈ, ਹੋ ਗਿਆ, ਉਹ ਫਿਰ ਮਤਲਬ ਜ਼ਿਆਦਾ ਹੋ ਜਾਣਾ ਹੈ ਨਾ। ਇਸ ਕਰਕੇ ਹੀ ਬੜਾ ਮਤਲਬ ਧੁੱਪ ਜਿੱਥੇ ਆਉਂਦੀ ਹੈ ਨਾ ਸਵੇਰੇ ਸਵੇਰੇ, ਬਹੁਤ ਜ਼ਿਆਦਾ ਔਖਾ ਹੈ ਹੈ ਨਾ। ਅਤੇ ਸਾਡੇ ਤਾਂ ਮਤਲਬ ਬੜਾ ਬਹੁਤ ਜ਼ਿਆਦਾ ਔਖਾ ਹੈ, ਸਵੇਰੇ ਸਵੇਰੇ ਇੰਨੀ ਜਲਦੀ ਧੁੱਪ ਆ ਜਾਂਦੀ ਹੈ ਉਹ ਤੋਂ ਪਹਿਲਾਂ ਪਹਿਲਾਂ। ਚਲੋ ਹੁਣ ਐਵੇਂ ਹੈ, ਹੁਣ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ ਅਤੇ ਹੁਣ ਆਪਾਂ ਸਵੇਰੇ ਸਵੇਰੇ ਜਲਦੀ ਜਲਦੀ ਬਾਹਰ ਦੇ ਕੰਮ ਕਰਦਿਆ ਕਰਨੇ ਆ। ਨਹੀਂ ਤਾਂ ਮੈਂ ਇਹਨਾਂ ਨੂੰ ਸਕੂਲ ਭੇਜਦੀ ਸੀ, ਉਹ ਤੋਂ ਬਾਅਦ ਜਦੋਂ ਧੁੱਪ ਆ ਜਾਂਦੀ ਸੀ ਕਿ ਐਵੇਂ ਨਹੀਂ ਹੁੰਦਾ ਸੀਗਾ ਜੇ ਭੇਜ ਕੇ ਦਸ ਮਿੰਟ ਬਾਅਦ ਆਪਾਂ ਮਤਲਬ ਹੈ ਨਾ ਕਿ ਬੈਠ ਕੇ ਆਪਾਂ ਚਾਹ ਪਾਣੀ ਪੀ ਲਈਏ ਤਾਂ ਫਿਰ ਬਾਅਦ 'ਚ ਸਫਾਈ ਕਰ ਦਾਂਗੇ। ਉਸੇ ਟਾਈਮ ਹੁੰਦਾ ਸੀ ਫਟਾਫਟ ਪਹਿਲਾਂ ਬਾਹਰ ਦਾ ਨਿਬੇੜ ਕੇ ਆਈਏ।
ਤੇ ਚਲੋ ਜੀ, ਹੁਣ ਬੱਚਿਆਂ ਨੂੰ ਹੋ ਗਈਆਂ ਛੁੱਟੀਆਂ, ਅੱਜ ਪਹਿਲਾ ਦਿਨ ਉਹਨਾਂ ਦਾ। ਹਲੇ ਉਹ ਪਏ ਆ ਸੁੱਤੇ, ਰਾਤ ਕਹਿ ਕੇ ਗਏ ਹੋਏ ਆ ਕਿ ਸਾਨੂੰ ਨਾ ਸਵੇਰੇ ਨਾ ਉਠਾ ਦਿਓ ਸਾਨੂੰ, ਹੈ ਨਾ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਤੁਸੀਂ ਸੌਂ ਲਓ, ਆਪਣੀ ਨੀਂਦ ਕੱਢੋ ਤੁਸੀਂ, ਤੇ ਆਪਣੇ ਵੀ ਕੰਮ ਕਾਰ ਹੋ ਜਾਣਗੇ, ਕਿਉਂਕਿ ਜੇ ਹੈ ਨਾ ਜਲਦੀ ਉੱਠ ਜਾਂਦੇ ਆ ਫਿਰ ਉਨਾ ਹੀ ਮਤਲਬ ਜ਼ਿਆਦਾ ਇੱਧਰ ਉੱਧਰ ਘੁੰਮਦੇ ਰੌਲਾ ਰੱਪਾ ਪਾਈ ਜਾਂਦੇ ਆ, ਤਾਂ ਫਿਰ ਆਪਣਾ ਕੰਮ ਵੀ ਨਹੀਂ ਨਿਬੜਦਾ। ਮੈਨੂੰ ਇਹ ਚੱਲ ਮੇਰਾ ਕੰਮ ਹੋ ਜਾਊਗਾ ਅਤੇ ਤੁਸੀਂ ਸੁੱਤੇ ਪਏ ਰਹੋ। ਫਿਰ ਆਪਾਂ ਇਹਨਾਂ ਨੂੰ ਉਠਾਵਾਂਗੇ, ਰੋਟੀ ਰੂਟੀ ਬਣਾਵਾਂਗੇ, ਕਰਾਂਗੇ, ਅਤੇ ਉਹ ਤੋਂ ਬਾਅਦ ਦਿਨ 'ਚ ਦੇਖਦੇ ਹਾਂ, ਹੈ ਨਾ, ਜਿੰਨਾ ਕੁ ਵੀ ਹੋ ਸਕਿਆ ਆਪਾਂ ਬਲੌਗ ਕਰਾਂਗੇ ਕੰਟੀਨਿਊ। ਅਤੇ ਕੱਲ੍ਹ ਵੀ ਬਣਾਇਆ ਸੀ ਕੱਲ੍ਹ ਥੋੜ੍ਹਾ ਬਹੁਤਾ, ਅਤੇ ਉਹ ਵੀ ਨਹੀਂ ਆਪਣੇ ਤੋਂ ਹੋਇਆ ਹੈਗਾ, ਹੈ ਨਾ। ਅਤੇ ਹੁਣ ਆ ਗਿਆ ਸਰਦਾਰ ਜੀ ਨੂੰ ਫੋਨ, ਕਹਿੰਦੇ ਤੁਸੀਂ ਆਪਣਾ ਤੇਲ ਚੱਕ ਲੈ ਜਾਓ, ਆਪਾਂ ਨੇ ਘਾਣੀ ਰੱਖੀ ਹੋਈ ਸੀ ਅਤੇ ਉਹਦਾ ਬਣ ਗਿਆ ਤੇਲ, ਅਤੇ ਹੁਣ ਉਹ ਚੁੱਕਣ ਜਾ ਰਹੇ ਆ। ਉਹ ਤੋਂ ਬਾਅਦ ਇਹਨਾਂ ਨੂੰ ਜਾਣ ਦਿਓ ਅਤੇ ਆਪਾਂ ਕਰਦੇ ਹਾਂ ਹੁਣ ਅੰਦਰ ਦੀਆਂ ਸਾਫ਼ ਸਫਾਈਆਂ, ਝਾੜੂ ਪੋਚਾ ਕਰੀਏ, ਅਤੇ ਉਹ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਜੀ। ਫਿਰ ਇਹਨਾਂ ਨੇ ਜਾਣਾ ਹੈ, ਇਹਨਾਂ ਨੂੰ ਭੇਜ ਕੇ ਫਿਰ ਆਪਾਂ ਬੱਚਿਆਂ ਨੂੰ ਉਠਾ ਕੇ ਅਤੇ ਫਿਰ ਆਪਾਂ ਦੇਖਦੇ ਹਾਂ ਹੋਰ ਕਿਹੜੇ ਕੰਮ ਕਾਰ ਕਰਨੇ ਹੈ ਨਾ। ਕੰਮ ਕਾਰ ਤਾਂ ਦੇਖੋ ਜਿਹਨੇ ਕਰਨੇ ਹੈ ਨਾ, ਉਹਦੇ ਲਈ ਤਾਂ ਘਰ ਦੇ ਕੰਮ ਕਾਰ ਸਾਰਾ ਦਿਨ ਖਤਮ ਨਹੀਂ ਹੁੰਦੇ ਹੈਗੇ, ਹੈ ਨਾ। ਅਤੇ ਬਾਕੀ ਜੇ ਆਪਾਂ ਨਹੀਂ ਕਰਨੇ ਤਾਂ ਆਪਾਂ ਚਾਹੇ ਸਵੇਰੇ ਹੀ ਮਤਲਬ ਹੈ ਨਾ ਅੰਦਰ ਬਹਿ ਜਾਈਏ ਆਪਣਾ A C ਲਾ ਕੇ, ਠੀਕ ਹੈ। ਅਤੇ ਆਪਾਂ ਮਤਲਬ ਛੋਟੇ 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 ਕੰਮ ਕਾਰ ਘਰ ਦੇ ਕਰਦੇ ਰਹੀਦਾ ਸਾਰਾ ਦਿਨ, ਕਿਉਂਕਿ ਜੇ ਮਤਲਬ ਆਪਾਂ ਬੈਠ ਜਾਈਏ ਸੁਸਤੀ ਪੈ ਜਾਂਦੀ ਹੈ ਨਾ, ਫਿਰ ਆਪਣੇ ਵਿੱਚ ਉਹ ਐਕਟੀਵਿਟੀ ਰਹਿੰਦੀ ਨਹੀਂ ਹੈਗੀ। ਚਲੋ ਐਵੇਂ ਹੁੰਦਾ ਹੁਣ ਜ਼ਿਆਦਾ ਧੁੱਪ ਹੋ ਜਾਂਦੀ ਹੈ, ਉਹਦੇ ਕਰਕੇ ਨਾ ਦੁਪਹਿਰ ਨੂੰ ਆਪਾਂ ਘੰਟਾ ਅੱਧਾ ਘੰਟਾ ਮਤਲਬ ਰੈਸਟ ਕਰ ਲਈਏ ਤਾਂ ਵਧੀਆ ਗੱਲ ਹੈ, ਕਿਉਂਕਿ ਆਪਣਾ ਜਿਹੜਾ ਸਰੀਰ ਆ ਉਹ ਵੀ ਇੱਕ ਮਸ਼ੀਨਰੀ ਹੈ, ਹੈ ਨਾ। ਜੇ ਆਪਾਂ ਸੋਚੀਏ ਸਾਢੇ ਤਿੰਨ ਚਾਰ ਵਜੇ ਤੋਂ ਉੱਠ ਕੇ ਆਪਾਂ ਸਾਰਾ ਦਿਨ ਚੱਲੇ ਰਹੀਏ, ਚੱਲੀ ਜਾਈਏ, ਚੱਲੀ ਜਾਈਏ, ਉਹ ਕਦੇ ਨਾ ਕਦੇ ਤਾਂ ਸਰੀਰ ਥਕਾਵਟ ਮੰਨਦਾ। ਇਸ ਕਰਕੇ ਜੇ ਆਪਾਂ ਅੱਧਾ ਘੰਟਾ ਵਿੱਚ ਰੈਸਟ ਦੇ ਦਈਏ ਨਾ ਆਪਣੇ ਆਪ ਨੂੰ, ਤਾਂ ਫਿਰ ਮਤਲਬ ਵਧੀਆ ਹੈ ਨਾ ਹੋ ਜਾਂਦਾ। ਚਲੋ ਠੀਕ ਹੈ ਜੀ, ਆਪਾਂ ਹੁਣ ਲੱਗਦੇ ਹਾਂ ਕੰਮਕਾਰ, ਅਤੇ ਉਹ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਇੱਕ ਆਪਾਂ ਮਤਲਬ ਕਰਨਾ ਛੋਟਾ ਜਿਹਾ ਪ੍ਰੋਜੈਕਟ ਅੱਜ, ਠੀਕ ਹੈ ਜੀ। ਅਤੇ ਕਿਉਂਕਿ ਸਾਨੂੰ ਹਰ ਵੀਡੀਓ 'ਚ ਐਵੇਂ ਹੁੰਦਾ ਕਿ ਆਪਾਂ ਮਤਲਬ ਕੋਈ ਨਾ ਕੋਈ ਚੀਜ਼ ਜੋ ਵੀ ਮਤਲਬ ਆਪਣੀ ਹੈ ਨਾ ਮਤਲਬ ਬਣਾ ਰਹੇ ਹਾਂ ਨਾ, ਤੁਹਾਡੇ ਨਾਲ ਉਹ ਚੀਜ਼ ਸ਼ੇਅਰ ਕਰੀਏ। ਅੱਜ ਆਪਾਂ ਨੇ ਮਤਲਬ ਕੋਈ ਕਰਨਾ ਛੋਟਾ ਜਿਹਾ ਕੰਮ, ਅਤੇ ਆਪਾਂ ਕਰਦੇ ਹਾਂ ਤੁਹਾਡੇ ਨਾਲ ਉਹਨੂੰ ਸ਼ੇਅਰ, ਅਤੇ ਤੁਸੀਂ ਵੀ ਦੱਸਿਓ ਹੈ ਨਾ ਕਿ ਮਤਲਬ ਇਹ ਠੀਕ ਹੈ ਨਾ, ਐਵੇਂ ਹੁੰਦਾ ਇਹ, ਕਿਉਂਕਿ ਮਤਲਬ ਮੈਨੂੰ ਪਤਾ ਲੱਗਿਆ ਜਿਵੇਂ ਹੈ ਨਾ ਕਿ ਆਹ ਚੀਜ਼ ਐਵੇਂ ਤਿਆਰ ਹੁੰਦੀ ਹੈ, ਤਾਂ ਮੈਨੂੰ ਮਤਲਬ ਜਦ ਆਪਾਂ ਨੂੰ ਕੋਈ ਵੀ ਚੀਜ਼ ਪਤਾ ਲੱਗਦੀ ਹੈ ਨਾ ਕਿ ਇਹ ਚੀਜ਼ ਐਵੇਂ ਤਿਆਰ ਹੁੰਦੀ ਹੈ, ਮੈਨੂੰ ਹੁੰਦਾ ਇੱਕ ਵਾਰ ਆਪਾਂ ਉਹਨੂੰ ਆਪਾਂ ਵੀ ਤਿਆਰ ਕਰਕੇ ਦੇਖੀਏ ਹੈ ਨਾ ਕਿ ਇਹ ਸੱਚੀ ਬਣਦੀ ਐ ਐਵੇਂ ਕਿ ਨਹੀਂ ਬਣਦੀ ਹੈਗੀ, ਹੈ ਨਾ। ਤਾਂ ਮੈਨੂੰ ਮਤਲਬ ਆਪਣਾ ਐਕਸਪੀਰੀਅੰਸ ਹੋ ਜਾਂਦਾ ਹੈ ਕਿ ਆਪਾਂ ਜੇ ਮਤਲਬ ਕੋਈ ਵੀ ਚੀਜ਼, ਕਿਉਂਕਿ ਇੱਕ ਤਾਂ ਆਪਣਾ ਐਕਸਪੀਰੀਅੰਸ ਹੋ ਜਾਂਦਾ ਹੈ ਨਾ ਕਿ ਆਪਾਂ ਹਾਂ ਇਹ ਚੀਜ਼ ਕਰ, ਇੱਕ ਮਤਲਬ ਆਪਾਂ ਨੂੰ ਐਂ ਹੁੰਦਾ ਹੈ ਨਾ ਕਿ ਹਾਂ ਯਾਰ ਮਤਲਬ ਆਪਾਂ ਨੇ ਵੀ ਆਹ ਚੀਜ਼ ਤਿਆਰ ਕਰ ਲਈ ਹੈ ਨਾ। ਅਤੇ ਹੁਣ ਦੇਖਦੇ ਹਾਂ ਆਪਾਂ, ਮਤਲਬ ਮੈਨੂੰ ਕਾਫੀ ਦਿਨਾਂ ਤੋਂ ਮੈਂ ਮਤਲਬ ਉਹ ਦੇਖ ਰਹੀ ਸੀ ਹੈ ਨਾ ਕਿ ਇਹ ਚੀਜ਼ ਨੂੰ ਮਤਲਬ ਐਵੇਂ ਬਣਾ ਰਹੇ ਹੈ ਨਾ। ਮੈਂ ਬਹੁਤ ਦਿਨਾਂ ਤੋਂ ਸੋਚ ਰਹੀ ਹਾਂ ਕਿ ਮੈਂ ਵੀ ਬਣਾਉਂਗੀ ਹੈ ਨਾ, ਮੈਂ ਵੀ ਬਣਾ ਕੇ ਦੇਖਣੀ ਆ ਇਹ ਪ੍ਰੋਜੈਕਟ ਹੈ ਇਹ ਨਾ। ਕਹਿੰਦੇ ਮਤਲਬ ਦੇਖ ਲਓ ਤੁਸੀਂ ਬਣਾ ਕੇ ਦੇਖਣਾ ਕਰਨਾ ਤਾਂ ਕਰ ਲਓ, ਤਾਂ ਵਧੀਆ ਗੱਲ ਹੈ, ਹੈ ਨਾ।
ਤੇ ਆਪਾਂ ਜੋ ਮਤਲਬ ਚੀਜ਼ ਦੀ ਕਰਨ ਲੱਗੇ ਹਾਂ ਸ਼ੁਰੂਆਤ, ਉਹਨੂੰ ਬਣਨ ਨੂੰ ਤਾਂ ਥੋੜ੍ਹਾ ਜਿਹਾ ਟਾਈਮ ਲੱਗਣਾ ਹੈ, ਪਰ ਚਲੋ ਮਤਲਬ ਉਹਦੀ ਸ਼ੁਰੂਆਤ ਕਰਨੀ ਪੈਣੀ ਹੈ, ਹੈ ਨਾ, ਉਹ ਕਾਫੀ ਟਾਈਮ ਲੱਗ ਜਾਣਾ ਉਹਨੂੰ। ਅਤੇ ਆਪਾਂ ਅੱਜ ਤੁਹਾਡੇ ਨਾਲ ਉਹ ਵੀ ਸ਼ੇਅਰ ਕਰਾਂਗੇ, ਹੈ ਨਾ। ਅਤੇ ਚਲੋ ਜੀ, ਪਹਿਲਾਂ ਆਪਾਂ ਕਰ ਲਈਏ ਸਾਫ਼ ਸਫਾਈਆਂ ਅਤੇ ਫਿਰ ਆਪਾਂ ਕਰਦੇ ਹਾਂ ਆਪਣਾ ਪ੍ਰੋਜੈਕਟ ਸ਼ੁਰੂ। ਆ ਗਏ ਜੀ, ਮਿਲ ਗਿਆ।
ਹੂੰ, ਮਿਲ ਗਿਆ। ਹੋਰ
ਖੇੜੀ ਆ ਕੀ ਲਿਖਿਆ ਉੱਪਰ?
ਉਹਦਾ ਢੋਲ ਦਾ ਵਜਨ ਤਾਂ
ਅੱਛਾ,
ਲੈ ਦੇਖ ਲੈ,
ਵਾਓ, ਘਰ ਦੀ ਚੀਜ਼ ਦਾ ਘਰ ਦੀ ਹੋਇਆ ਨਾ, ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ।
ਪੰਦਰਾਂ ਕਿਲੋ ਦੀ ਕਹਾਣੀ, ਸੋਲਾਂ ਕਿਲੋ ਦੀ
ਹਾਂ, ਅੱਛਾ, ਹੁਣ ਜਿੰਨੀ ਮਰਜ਼ੀ ਕਰਵਾ ਲਓ।
ਕਿਲੋ ਕਿਲੋਆਂ ਪਰ ਕੱਢਦੇ।
ਅੱਛਾ, ਫਿਰ ਪੰਜਾਹ ਚੋਂ ਕਿੰਨਾ ਨਿਕਲਿਆ?
ਅਠਾਰਾਂ ਲੀਟਰ
ਅਠਾਰਾਂ ਲੀਟਰ ਹੈਂ, ਅਠਾਰਾਂ ਕਿੱਲੋ ਪੰਜਾਹ ਕਿੱਲੋ ਚੋਂ
ਕਿਲੋ, ਅਠਾਰਾਂ ਕਿਲੋ, ਅਠਾਰਾਂ ਕਿਲੋ, ਬੱਤੀ ਕਿਲੋ ਫਲ ਹੋ
ਕਿੰਨਾ ਹਿਸਾਬ ਕਿਤਾਬ ਹੋਇਆ ਇਹਨਾਂ ਦਾ ਫਿਰ?
ਪੂਰਾ ਹੀ ਹੋ ਗਿਆ ਬਰਾਬਰ ਪੰਜਾਹ ਕਿਲੋ।
ਹੈਂ, ਨਹੀਂ, ਉਹ ਉਹਦਾ ਪੰਜਾਹ ਕਿੱਲੋ ਹੋ ਗਿਆ ਵੀ ਮੁੱਲ ਦੇ ਨਾਲ ਸਸਤਾ ਕਿ ਮਹਿੰਗਾ ਪਿਆ?
ਬੱਤੀ ਕਿਲੋ ਫਲ ਹੈ, ਅਠਾਰਾਂ ਕਿਲੋ।
ਮਹਿੰਗਾ ਪਿਆ ਹੈਂ,
ਲੈ ਲੈ
ਮਹਿੰਗਾ ਪਿਆ ਹੈਂ।
ਸਸਤਾ ਲਾ, ਟੋਟਲ ਲਾ ਕੇ ਦੇਖ ਲੈ ਤੂੰ ਹੁਣ।
ਚਲੋ ਜੀ, ਘਰ ਦੇ ਆਪਣੇ ਸਾਰੇ ਕੰਮ ਕਾਰ ਹੋ ਗਏ ਜੀ ਤੇ ਆਪਾਂ ਹੋ ਗਏ ਕੰਮ ਕਾਰ ਕਰਕੇ ਫ੍ਰੀ। ਤੇ ਹੁਣ ਰਸ਼ਮੀਨ ਲੱਗੀ ਹੋਈ ਆ ਆਪਣਾ ਹੋਮਵਰਕ ਕਰਨ, ਹੈ ਨਾ। ਆਸ਼ੂ ਪਤਾ ਨਹੀਂ ਕਿੱਥੇ ਲੱਗਿਆ, ਆਸ਼ੂ ਉੱਧਰ ਚਲਿਆ ਗਿਆ, ਹੈ ਨਾ। ਤੇ ਆਸ਼ੂ ਉੱਧਰ ਚਲਾ ਗਿਆ, ਕਹਿੰਦਾ ਮੈਂ ਹਲੇ ਸ਼ਾਮ ਨੂੰ ਕਰੂੰਗਾ ਕੰਮ। ਬਸ ਉਹਦੇ ਤਾਂ ਐਵੇਂ ਦਾ ਹੀ ਕੰਮ ਹੈ, ਜੇ ਉਹ ਬੈਠ ਗਿਆ ਤਾਂ ਉਹਨੇ ਮਤਲਬ ਥੋੜ੍ਹੇ ਦਿਨਾਂ 'ਚ ਹੀ ਕਰ ਲੈਣਾ, ਜੇ ਉਹਨੇ ਨਹੀਂ ਕੰਮ ਕਰਨਾ ਤਾਂ ਉਹਨੂੰ ਚਾਹੇ ਜੋ ਮਰਜ਼ੀ ਕਹਿ ਲਓ, ਹੁਣ ਉਹਨੇ ਐਵੇਂ ਹੀ ਘੁੰਮੀ ਜਾਣਾ। ਤੇ ਚਲੋ ਬਾਹਰ ਤਾਂ ਜਾਂਦਾ ਨਹੀਂ ਹੈਗਾ ਨਾ, ਉੱਧਰ ਗਿਆ ਹੋਇਆ। ਤੇ ਚੱਲ ਆਪਾਂ ਨੂੰ ਇਹ ਸੀਗਾ, ਹੈ ਨਾ, ਚਲ ਆਪਾਂ ਬੈਠਦੇ ਹਾਂ ਥੋੜ੍ਹੀ ਦੇਰ, ਲੈਂਦੇ ਹਾਂ ਆਪਾਂ A C ਦੀ ਹਵਾ। ਗਰਮੀ ਬਹੁਤ ਜ਼ਿਆਦਾ ਹੈ, ਪਰ ਆਪਣੇ ਕਰਮਾਂ 'ਚ A C ਉਸੀ ਦੀ ਹਵਾ ਹੈ ਨਹੀਂ, ਠੀਕ ਹੈ। ਆਪਣੇ ਇਹੀ ਭੱਜ ਦੌੜ ਇੱਧਰ ਉੱਧਰ ਨੂੰ ਮਤਲਬ ਲੱਗੀ ਰਹਿੰਦੀ ਹੈ। ਪਹਿਲਾਂ ਤਾਂ ਐਂ ਹੁੰਦਾ ਸੀਗਾ ਚੱਲ ਇਹਨਾਂ ਨੂੰ ਸਕੂਲ ਭੇਜਤਾ ਅਤੇ ਆਪਾਂ ਕੰਮ ਕਾਰ ਕਰਕੇ ਜਿ ਥੋੜ੍ਹਾ ਬਹੁਤਾ ਟਾਈਮ ਹੈ ਨਾ, ਚਲੋ ਬੈਠ ਜਾਂਦੇ ਤੇ, ਪਰ ਹੁਣ ਤਾਂ ਆਪਣਾ ਉਹ ਵੀ ਹੈ ਨਾ ਰਸ਼ਮੀਨ, ਹੁਣ ਤਾਂ ਉਹ ਵੀ ਡਿਸਮਿਸ ਹੈ ਆਪਣਾ, ਹੈ ਨਾ। ਚਲੋ ਕੋਈ ਨਾ, ਹੈ ਨਾ, ਛੁੱਟੀਆਂ ਵੀ ਜ਼ਰੂਰੀ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਬੱਚਿਆਂ ਨੂੰ ਆਪਾਂ ਗਰਮੀ 'ਚ ਵੀ ਨਹੀਂ ਭੇਜ ਸਕਦੇ ਹੈਗੇ। ਚਲੋ ਰਸ਼ਮੀਨ, ਹਾਂ ਮੈਂ ਇਹੀ ਖਾ ਗਈ ਤੇਰੇ ਸਾਰੇ। ਕੋਈ ਨਾ। ਕਈਆਂ ਤਾਂ ਮੈਂ ਖਾ ਗਈ ਸਾਰੇ, ਖਾ ਲੈ ਜਲਦੀ। ਚਲ ਚੱਲੀਏ ਜਾਂ ਕਰੀਏ ਆਪਣਾ ਕੰਮ। ਆਪਾਂ ਲੱਗੇ ਹੁਣ ਆਪਣਾ ਪ੍ਰੋਜੈਕਟ ਸ਼ੁਰੂ ਕਰਨਾ, ਦੇਖਦੇ ਹਾਂ, ਮਤਲਬ ਸਾਰੇ ਕਰ ਰਹੇ ਆ ਉਹਨੂੰ, ਕਿਉਂਕਿ ਜਦ ਆਪਾਂ ਨੂੰ ਕੋਈ ਵੀ ਮਤਲਬ ਕਈ ਕੋਈ ਕੰਮ ਆਪਾਂ ਨੇ ਕਰਿਆ ਨਹੀਂ ਹੁੰਦਾ ਹੈ ਨਾ, ਆਪਣੇ ਲਈ ਨਵਾਂ ਹੁੰਦਾ ਹੈ, ਤਾਂ ਆਪਾਂ ਨੂੰ ਉਹ ਮਤਲਬ ਕੰਮ ਕਰਕੇ ਦੇਖਣਾ ਚਾਹੀਦਾ ਹੈ ਨਾ, ਕਿ ਆਪਾਂ ਵੀ ਦੇਖ ਲਈਏ ਕਿ ਹਾਂ ਉਹ ਕੰਮ ਹੈ ਮਤਲਬ ਹੁੰਦਾ ਕਿ ਨਹੀਂ, ਕਿਉਂਕਿ ਉਹਦਾ ਆਪਣੇ ਜ਼ਰੂਰਤ 'ਚ ਆਉਣ ਵਾਲੀ ਚੀਜ਼ ਹੈ ਨਾ। ਅਤੇ ਚਲੋ ਜੀ, ਆਪਾਂ ਚੱਲਦੇ ਹਾਂ ਬਾਹਰ, ਕਿਉਂਕਿ ਅੰਦਰ ਤਾਂ ਉਹ ਕੰਮ ਹੋਣਾ ਨਹੀਂ ਹੈਗਾ। ਚਲੋ ਬਾਹਰ ਹਵਾ ਚੱਲਦੀ ਹੈ, ਹੁਣ ਆਪਾਂ ਬਾਹਰ ਹਵਾ 'ਚ ਬੈਠ ਕੇ ਹੈ ਨਾ ਫਿਰ ਉਹ ਕੰਮ ਕਰਦੇ ਹਾਂ। ਚਲੋ ਆ ਜਾਓ ਰਸ਼ਮੀਨ।
ਚਲੋ ਜੀ, ਆਪਾਂ ਕਰਦੇ ਹਾਂ ਜੀ ਹੁਣ ਆਪਣਾ ਕੰਮ ਸਟਾਰਟ, ਤੇ ਜਿਹੜੇ ਕੰਮ ਲਈ ਆਪਾਂ ਇੱਥੇ ਆਏ ਹਾਂ, ਠੀਕ ਹੈ ਜੀ। ਤੇ ਆਪਾਂ ਉਹ ਕੰਮ ਲਈ ਪਹਿਲਾਂ ਆਪਾਂ ਉੱਧਰੋਂ ਹੈ ਨਾ ਸਟੋਰ ਦੇ ਵਿੱਚੋਂ ਡੱਬਾ ਕੱਢ ਕੇ ਲੈ ਕੇ ਆਏ, ਉਹਦੇ ਵਿੱਚ ਸਮਾਨ ਜਿਹਾ ਪਿਆ ਸੀ, ਕਿੱਲਾਂ ਕੁੱਲਾਂ ਜਿਹੀਆਂ। ਪਹਿਲਾਂ ਆਪਾਂ ਉਹਨਾਂ ਨੂੰ ਮਤਲਬ ਖਾਲੀ ਕਰਿਆ ਅਤੇ ਹੁਣ ਆਪਾਂ ਇਹਦੇ ਵਿੱਚ ਕਰ ਲਏ ਹੋਲ, ਤਾਂ ਕਿ ਜਿਹੜਾ ਇਹਦੇ ਵਿੱਚ ਵੇਸਟ ਲਿਕੁਇਡ ਹੋਏ ਉਹ ਨੀਚੇ ਆ ਜੇ ਅਤੇ ਵਿੱਚ ਨਾ ਰਹੇ ਉਹਦੇ, ਠੀਕ ਹੈ ਜੀ। ਅਤੇ ਆਪਾਂ ਨੇ ਹੁਣ ਇਹਦੇ ਵਿੱਚ ਹੁਣ ਆਪਾਂ ਪਾਉਣਾ ਹੈ ਜਿਹੜਾ ਕਿਚਨ ਦਾ ਆਪਣੀ ਦਾ ਵੇਸਟ ਹੁੰਦਾ ਹੈ ਕਿਚਨ ਦਾ ਹੈ ਨਾ, ਸਬਜ਼ੀਆਂ ਭਾਜੀਆਂ ਦਾ, ਅਤੇ ਆਪਾਂ ਉਹਦੇ ਨਾਲ ਹੁਣ ਅੱਜ ਆਪਾਂ ਇੱਕ ਖਾਦ ਤਿਆਰ ਕਰਨੀ ਹੈ, ਠੀਕ ਹੈ ਜੀ। ਜਿਹੜਾ ਮਤਲਬ ਬਹੁਤ ਵਾਇਰਲ ਹੋ ਰਹੀ ਹੈ ਕਿ ਆਪਾਂ ਕਿਚਨ ਵੇਸਟ ਦੇ ਨਾਲ ਖਾਦ ਤਿਆਰ ਕਰ ਸਕਦੇ ਹਾਂ। ਅੱਜ ਆਪਾਂ ਉਹ ਤਿਆਰ ਕਰਕੇ ਦੇਖਣ ਲੱਗੇ ਹਾਂ ਅਤੇ ਮੈਂ ਸੋਚਿਆ ਚਲੋ ਆਪਾਂ ਵੀ ਇਹ ਕਰਕੇ ਦੇਖ ਲਈਏ। ਉਹਦੇ ਲਈ ਮੈਂ ਮਤਲਬ ਕੁਛ ਪੱਤੇ ਜਿਹੇ ਇਕੱਠੇ ਕਰ ਲਏ ਸੀਗੇ ਹੈ ਨਾ ਆਪਣੇ, ਅਤੇ ਜਿਹੜੇ ਆਪਣੇ ਘਰ ਦੇ ਵਿੱਚ ਹੀ ਹੈ ਨਾ ਅਮਰੂਦ, ਅੰਗੂਰਾਂ ਦੀ ਬੇਲ ਜਾਂ ਹੋਰ ਹੈ ਨਾ ਅਸ਼ੋਕਾ ਟਰੀ ਵਗੈਰਾ, ਉਹਦੇ ਪੱਤੇ ਝੜੇ ਹੋਏ ਸੀਗੇ, ਆਪਾਂ ਨੇ ਉਹ ਸੁੱਕੇ ਹੋਏ ਪੱਤੇ ਇਕੱਠੇ ਕਰ ਲਏ ਅਤੇ ਆਪਣੇ ਕਿਚਨ ਦਾ ਵੇਸਟ ਹੈ ਜਿਹੜਾ ਉਹ ਸਬਜ਼ੀਆਂ ਭਾਜੀਆਂ ਦਾ, ਆਲੂ ਪਿਆਜ਼ ਫੂਜ ਜੋ ਵੀ ਹੈਗਾ ਹੈ ਨਾ, ਉਹ ਪਾ ਲਿਆ। ਅਤੇ ਪਹਿਲਾਂ ਆਪਾਂ ਨੇ ਨੀਚੇ ਸੁੱਕੇ ਪੱਤੇ ਪਾ ਲਏ, ਫਿਰ ਉੱਪਰ ਆਪਾਂ ਨੇ ਇਹ ਕਿਚਨ ਵੇਸਟ ਪਾ ਲਿਆ, ਠੀਕ ਹੈ ਜੀ। ਅਤੇ ਉਹ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਤਲਬ ਜਿੰਨਾ ਜਿੰਨਾ ਹਰ ਰੋਜ਼ ਹੋਈ ਗਿਆ ਅਤੇ ਆਪਾਂ ਉਹਨੂੰ ਉਹਦੇ ਵਿੱਚ ਪਾਈ ਜਾਵਾਂਗੇ, ਤਾਂ ਕਿ ਨਾਲ ਦੀ ਨਾਲ ਜੋ ਵੀ ਆਪਣੇ ਕਿਚਨ 'ਚੋਂ ਨਿਕਲੂਗਾ ਵੇਸਟ ਆਪਾਂ ਉਹ ਪਾ ਕੇ ਇਹਨੂੰ ਆਪਾਂ ਹੋਰ ਜ਼ਿਆਦਾ ਮਤਲਬ ਤਿਆਰ ਕਰ ਲਈਏ। ਅਤੇ ਇਹ ਆਪਾਂ ਲੈ ਆਏ ਸੀਗੇ ਡੰਗਰਾਂ ਦੇ ਘਰ ਦੇ ਵਿੱਚੋਂ ਜਾ ਕੇ ਗੋਹਾ, ਅਤੇ ਇਹਨੂੰ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ ਰੂੜੀ ਦਾ ਰੇਹ ਵੀ ਪਾ ਸਕਦੇ ਹਾਂ, ਅਤੇ ਨਹੀਂ ਆਪਾਂ ਇਹ ਲਿਆਏ ਹੈ ਨਾ ਕਿ ਇਹਦੇ ਨਾਲ ਚਲੋ ਜਲਦੀ ਮਤਲਬ ਹੈ ਨਾ ਪ੍ਰੋਸੈਸ ਚਾਲੂ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਜਿਹੜੇ ਜੀਵ ਜੰਤੂ ਪੈਦਾ ਹੋਣਗੇ ਉਹ ਕਿਰਿਆ ਕਰਨਗੇ ਅਤੇ ਉਹਦੇ ਨਾਲ ਹੀ ਮਤਲਬ ਇਹ ਖਾਦ ਤਿਆਰ ਹੋਣੀ ਹੈ, ਠੀਕ ਹੈ ਜੀ। ਅਤੇ ਆਪਾਂ ਇਹਦੇ ਉੱਪਰ ਹੋਰ ਜਿਹੜੇ ਰਹਿ ਗਏ ਸੁੱਕੇ ਪੱਤੇ ਆਪਣੇ ਉਹ ਪਾ ਦਾਂਗੇ। ਅਤੇ ਇਹਦੇ ਉੱਪਰ ਮਤਲਬ ਆਪਣੇ ਕੋਲ ਹੁਣ ਹੈ ਨਹੀਂ, ਨਹੀਂ ਆਪਾਂ ਮਤਲਬ ਪੱਤਿਆਂ ਦੇ ਉੱਪਰ ਆਪਾਂ ਹੋਰ ਕਿਚਨ ਵੇਸਟ ਹੁੰਦਾ ਜਿਹੜਾ ਹੈ ਨਾ ਉਹ ਵੀ ਪਾ ਸਕਦੇ ਹਾਂ। ਅਤੇ ਮਤਲਬ ਅਸੀਂ ਦੋ ਦੋ ਕੁ ਦਿਨਾਂ ਦਾ ਹੀ ਇਕੱਠਾ ਕਰਿਆ ਇਹ, ਦੋ ਦਿਨ ਹੋ ਗਏ ਮੈਨੂੰ ਇਕੱਠਾ ਕਰਦੀ ਨੂੰ। ਮੈਨੂੰ ਇਹ ਸੀਗਾ ਆਪਾਂ ਜਲਦੀ ਜਲਦੀ ਬਣਾ ਕੇ ਦੇਖ ਲਈਏ, ਕਿਉਂਕਿ ਪਹਿਲਾਂ ਤਾਂ ਆਪਾਂ ਸਾਰਾ ਜਿਹੜਾ ਹੁੰਦਾ ਸੀਗਾ ਕੂੜੇ ਕਰਕਟ ਦੇ ਵਿੱਚ ਸੁੱਟ ਦਿੰਦੇ ਸੀਗੇ। ਹੁਣ ਆਪਾਂ ਨੂੰ ਇਹਦੇ ਵਿੱਚ ਪਾਉਣਾ ਮੋਇਸਚਰਾਈਜ਼ਰ ਦੇਣ ਵਾਸਤੇ ਆਪਾਂ ਖੱਟੀ ਲੱਸੀ ਪਾ ਸਕਦੇ ਹਾਂ, ਪਾਣੀ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾਉਣ ਲੱਗੇ ਹਾਂ ਅਤੇ ਆਪਾਂ ਨੂੰ ਇਹ ਮਤਲਬ ਪੰਜ ਚਾਰ ਦਿਨਾਂ ਬਾਅਦ ਹਿਲਾਉਣਾ ਪਿਆ ਕਰੂਗਾ ਇਹਨੂੰ, ਮਤਲਬ ਕਿਸੇ ਹੈ ਨਾ ਡੰਡੇ ਵਗੈਰਾ ਨਾਲ ਆਪਾਂ ਨੂੰ ਇਹਨੂੰ ਮਿਕਸ ਕਰਨਾ ਪਿਆ ਕਰੂਗਾ, ਤਾਂ ਕਿ ਜਿਹੜਾ ਉੱਪਰ ਨੀਚੇ ਵਾਲਾ ਹੈ ਨਾ ਸਾਰਾ ਮਿਕਸ ਹੋ ਜੇ। ਤਾਂ ਅਤੇ ਉਹ ਤੋਂ ਬਾਅਦ ਫਿਰ ਆਪਣਾ ਇਹ ਲੰਮਾ ਪ੍ਰੋਸੈਸ ਚੱਲਣਾ ਹੈ। ਇਹਦਾ ਪ੍ਰੋਸੈਸ ਕੁਛ ਇੱਕੀ ਦਿਨਾਂ ਤੋਂ ਲੈ ਕੇ ਚਾਲੀ ਪੰਤਾਲੀ ਦਿਨਾਂ ਦਾ ਹੁੰਦਾ ਹੈ। ਅਤੇ ਚਲੋ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ ਹੈ ਨਾ ਕਿ ਅੱਗੇ ਮਤਲਬ ਕਿਵੇਂ ਪ੍ਰੋਸੈਸ ਚੱਲ ਰਿਹਾ ਇਹਦਾ, ਕਿਉਂਕਿ ਅਸੀਂ ਵੀ ਇਹਨੂੰ ਪਹਿਲੀ ਵਾਰੀ ਬਣਾਇਆ। ਤੁਹਾਨੂੰ ਪਤਾ ਹੀ ਹੈ ਨਾ ਆਪਣੇ ਪਿੰਡਾਂ ਦੇ ਵਿੱਚ ਤਾਂ ਆਪਣੇ ਰੂੜੀ ਰਾੜੀਆਂ ਜਿਹੜੇ ਰੇਹ ਹੁੰਦੇ ਆ ਹੈ ਨਾ, ਆਪਾਂ ਉਹੀ ਪਾਈ ਜਾਂਦੇ ਹਾਂ।
ਆਪਣੀ ਸਬਜ਼ੀਆਂ ਭਾਜੀ ਨੇ। ਜੇ ਆਪਾਂ ਨੂੰ ਮਤਲਬ ਇਹ ਲੈ ਕੇ ਆਉਣਾ ਪੈਂਦਾ ਹੈ ਨਾ, ਤਾਂ ਆਪਾਂ ਮਤਲਬ ਰੈਡੀਮੇਡ ਥੈਲੀਆਂ ਦੇ ਵਿੱਚ ਲੈ ਕੇ ਆਉਂਦੇ ਹਾਂ। ਅਤੇ ਆਪਾਂ ਸੋਚਿਆ ਜੇ ਸਾਰੇ ਬਣਾ ਰਹੇ ਤਾਂ ਆਪਾਂ ਵੀ ਇਹਨੂੰ ਘਰ ਦੇ ਵਿੱਚ ਤਿਆਰ ਕਰਕੇ ਦੇਖਦੇ ਹਾਂ। ਠੀਕ ਹੈ ਜੀ, ਅਤੇ ਇਹਨੂੰ ਇਹਦਾ ਪ੍ਰੋਸੈਸ ਚੱਲਣ ਦਿਓ ਅਤੇ ਓਨਾ ਟਾਈਮ ਤੁਸੀਂ ਕਰੋ ਜੀ ਬਲੌਗ ਨੂੰ ਇੰਜੋਏ, ਅਤੇ ਆਪਾਂ ਫਿਰ ਜੋ ਵੀ ਹੋਇਆ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਚਲੋ ਜੀ, ਮਿਲਦੇ ਹਾਂ ਕਿਸੇ ਨੈਕਸਟ ਬਲੌਗ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਸਾਡੇ ਬਲੌਗ ਵਧੀਆ ਲੱਗਦੇ ਆ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀਆਂ ਬਖਸ਼ੇ।